ਉਸ ਤਰ੍ਹਾਂ ਭੱਤੀ ਚੰਗੀ ਪਰਸਨਲੀ ਕੰਮ ਕੀਤਾ ਆਪਾਂ ਨੂੰ ਨੁਕਸਾਨ ਬਚਾ ਦੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿਵੇਂ ਅਖਾਲੇ ਪਿੰਡ ਦੇ ਵਿੱਚ ਲੱਗੀ ਹੈ ਲੁਧਿਆਣੇ ਦੇ ਪਰਲੇ ਪਾਸੇ ਸਾਡੇ ਕੰਗਰਾਲੀ ਰਾਜਪੂਤਾਂ ਲੱਗੀ ਹੋਈ ਹੈ ਉਹਨਾਂ ਦੇ ਵੀ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉਹ ਜਿਹੜਾ ਇੱਥੇ ਪਲਾਟ ਲੱਗ ਰਿਹਾ ਬਾਇਓ ਗੈਸ ਪਲਾਟ ਉਹਦੇ ਸਬੰਧ ਦੇ ਵਿੱਚ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ ਭਾਰੇ ਪਲਾਟ ਲੱਗ ਰਿਹਾ ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਆਸੀਏ ਪਲਾਟ ਹੈ ਜਿਹੜਾ ਇਸ ਏਰੀਆ 'ਚ ਲੱਗਣ ਨੂੰ ਨਹੀਂ ਦੇਣਾ ਇਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕੇ ਆ ਕੇ ਨਮਸਕਾਰ ਪੰਜਾਬ ਲਾਈਵ 18 نیوز ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਪੰਜਾਬ ਲਾਈਵ 18 نیوز। ਹੌਂਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ। ਹੰਕਾਰ ਸਿੰਘ ਸਤੂ ਦੀ ਵਿਸ਼ੇਸ਼ ਰਿਪੋਰਟ। ਜੋ ਜਿਹੜਾ ਇੱਥੇ ਪਲਾਟ ਲੱਗ ਰਿਹਾ ਬਾਇਓ ਗੈਸ ਦਾ ਉਹਦੇ ਸਬੰਧ ਦੇ ਵਿੱਚ ਇਲਾਕਾ ਨਿਵਾਸੀ ਇਕੱਠੇ ਹੋਏ ਸੀਗੇ ਧਾਰੀਗੜੀ ਦੇ ਵਿੱਚ ਉਹਨਾਂ ਦੀ ਜਿਹੜੀ ਡਿਮਾਂਡ ਆ ਵੀ ਜਿਹੜੇ ਸਾਡੇ ਵਾਤਾਵਰਣ ਨੂੰ ਪ੍ਰਦੂਸ਼ਣ ਨਾ ਕੀਤਾ ਜਾਵੇ ਕਿਉਂਕਿ ਸਾਡੇ ਕੋਲ ਜਿਹੜਾ ਇਹੀ ਏਰੀਆ ਜਿਹੜਾ ਇੱਕ ਵਧੀਆ ਸਾਹ ਲੈਣ ਨੂੰ ਬਚਿਆ ਹੋਇਆ ਲੋਕ ਇੱਥੇ ਸ਼ਹਿਰ ਸ਼ੂਰ ਕਰਦੇ ਆਮ ਇਹ ਪਲਾਟ ਆ ਜਿਹੜਾ ਇਹਨੂੰ ਕਿਤੇ ਹੋਰ ਲਾਇਆ ਜਾਵੇ ਇਸ ਕਰਕੇ ਇਲਾਕਾ ਨਿਵਾਸੀਆਂ ਨੇ ਪੂਰੇ ਜ਼ੋਰ ਨਾਲ ਅਪੀਲ ਕੀਤੀ ਆ ਜੇ ਉਹ ਪਾਰਟੀ ਨੇ ਜ਼ਮੀਨ ਲਈ ਆ ਤਾਉ ਪਾਰਟੀ ਇਸ ਨੂੰ ਹੋਰ ਕਿਸੇ ਇੰਡਸਟਰੀ ਦੇ ਵਿੱਚ ਤਬਦੀਲ ਕਰਕੇ ਆਪਣੀ ਲਵਾ ਲਵੇ ਤੇ ਅੱਜ ਐਮਐਲਏ ਵੀ ਪਹੁੰਚੇ ਜੀ ਇੱਥੇ ਦੋਨੇ ਕੀ ਕਹਿਣਾ ਉਹਨਾਂ ਦਾ ਹਾਂਜੀ ਐਮਐਲਏ ਸਾਹਿਬ ਦੇਖੋ ਜਗਤਾਰ ਸਿੰਘ ਜੀ ਬਿਆਲਪੁਰਾ ਹਲਕਾ ਐਮਐਲਏ ਤੋਂ ਸਮਰਾਲਕ ਤੋਂ ਐਮਐਲਏ ਨੇ ਤੇ ਤਰਨਪ੍ਰੀਤ ਸੌਂਗ ਜੀ ਮੰਨੇ ਤੋਂ ਐਮਐਲਏ ਨੇ ਜਿਹੜੇ ਉਹ ਵੀ ਪਬਲਿਕ ਦੀ ਮੰਗ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਸੀ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਪਲਾਟ ਨੂੰ ਅਸੀਂ ਰੋਪਾਂ ਦੇ ਵਿੱਚ ਤੁਹਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਸਰਕਾਰ ਨੂੰ ਵੀ ਉਹ ਆਪਣੇ ਵੱਲੋਂ ਲੈਟਰ ਬੜੇ ਲੰਬੇ ਸਮੇਂ ਤੋਂ ਸੰਘਰਸ਼ ਤੇ ਬੈਠੀਆਂ ਨੇ ਜਿਹੜੀਆਂ ਕਮੇਟੀਆਂ ਜਿਹੜੇ ਪਿੰਡਾਂ ਵਿੱਚ ਫੈਟਣੇ ਲੱਗੇ ਹੁਣ ਤਾਂ ਕੋਈ ਸੁਣਵਾਈ ਨਹੀਂ ਹੋਈ ਕੀ ਤੁਹਾਨੂੰ ਲੱਗਦਾ ਵੀ ਅੱਜਲੇ ਜਿਹੜੇ ਤੁਹਾਡੇ ਨੂੰ ਮਾਈ ਉਹ ਗੱਲ ਇਹ ਆ ਜੀ ਜਿਹੜੇ ਹੁਣ ਇਦਾਂ ਦੇ ਇੰਡਸਟਰੀ ਹੁੰਦੇ ਨੇ ਇਹ بڑے ਘਰਾਣਿਆਂ ਨਾਲ ਲਿੰਕੜ ਹੁੰਦੇ ਨੇ ਇਹ ਸਰਮਾਇਦਾਰ ਪਾਰਟੀਆਂ ਨੇ ਜਿਹੜੇ ਅਸੀਂ ਲੋਕਾਂ ਇੱਕ ਗਰੀਬ ਪਰਿਵਾਰਾਂ ਚੋਂ ਆ ਪਿੰਡਾਂ ਪਿੰਡੂ ਲੋਕਾਂ ਸਾਨੂੰ ਉੱਥੇ ਤਾਂ ਸਾਡੀ ਪਹੁੰਚ ਨਹੀਂ ਹੁੰਦੀ ਜਿੱਥੇ ਵੀ ਇਹਨਾਂ ਦੀ ਪਹੁੰਚ ਹੁੰਦੀ ਆ ਪਰ ਸਾਡਾ ਜਿਹੜਾ ਮਤਲਬ ਦਾ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੇ ਬਤਵਾਦ ਵਿੱਚ ਮੇਰਾ ਨਾਮ ਜਗENDER ਸਿੰਘ ਪਿੰਡ ਕੋਵਾ ਜੀ ਤੇ ਕੀ ਕਹਿਣਾ ਚਾਹੁੰਦਾ ਜਿਹੜਾ ਇਹ ਕੱਟ ਰੱਖਿਆ ਗਿਆ ਸੀ ਇਕੱਠ ਇਸ ਕਰਕੇ ਰੱਖਿਆ ਗਿਆ ਸੀਗਾ ਜੀ ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਨੇ ਇਹ ਬਾਇਓ ਗੈਸ ਉਹਨੀਆਂ ਦੁਰਵਰਤੋਂ ਹੋ ਰਹੀ ਆ ਨੁਕਸਾਨ ਹੋ ਰਿਹਾ ਜਿਹੜੇ ਜਿਹੜੇ ਪੰਡਾਂ ਦੇ ਵਿੱਚ ਜਿਵੇਂ ਅਖਾਲੇ ਪਿੰਡ ਦੇ ਵਿੱਚ ਲੱਗੀ ਆ ਲੁਧਿਆਣਾ ਦੇ ਪਰਲੇ ਪਾਸੇ ਸਾਡੇ ਕੰਗਰਾਲੀ ਰਾਜਪੂਤਾਂ ਲੱਗੀ ਹੋਈ ਆ ਉਹਨਾਂ ਦੇ ਵੀ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉੱਥੇ ਇੰਨਾ ਪੋਲਿਊਸ਼ਨ ਹੈ ਉੱਥੇ ਪਰ ਉਹ ਜਦੋਂ ਉਹ ਲੱਗ ਚੁੱਕੀਆਂ ਨੇ ਉਹਨਾਂ ਨੂੰ ਥੋੜਾ ਜਿਆਦਾ ਸੰਘਰਸ਼ ਕਰਨ ਦੀ ਲੋੜ ਪਈ ਇਸ ਕਰਕੇ ਸਾਨੂੰ ਪਤਾ ਪਹਿਲਾਂ ਹੀ ਲੱਗ ਗਿਆ ਇਸ ਕਰਕੇ ਅਸੀਂ ਸਾਡੇ ਦਾ ਜੇ ਚਾਰਦੀਵਾਰੀ ਵੀ ਨਹੀਂ ਹੋਈ ਹੈ ਜੀ ਇਸ ਕਰਕੇ ਅਸੀਂ ਇਹ ਕੱਟ ਰੱਖਿਆ ਸੀਗਾ ਵੀ ਇਹਨੂੰ ਹੋਣਾ ਹੀ ਇਹਨੂੰ ਤਬਦੀਲ ਕੀਤਾ ਜਾਵੇ ਕਿਸੇ ਹੋਰ ਪਰਪਜ ਦੇ ਲਈ ਵਰਤ ਲੈਣ ਇਹਨੂੰ ਇਹ ਬਾਇਓ ਗੈਸ ਹੈ ਜਿਹੜੀ ਇਹਨੂੰ ਇਹਦੀ ਆਰਡ ਦੇ ਵਿੱਚ ਬਾਅਦ ਦੇ ਵਿੱਚ ਜਿਵੇਂ ਆਪਣੇ ਇਹਦੀ ਗੰਨੇ ਦੀ ਮੈਲ ਆ ਉਹ ਵਰਤੀ ਜਾਂਦੀ ਆ ਉਹਦੇ ਕਰਕੇ ਫਿਰ ਪੋਲਿਊਸ਼ਨ ਬਹੁਤ ਹੁੰਦਾ ਹੈ ਆੜਾ ਵਾਲੇ ਸਾਡੇ ਸਾਰੇ ਹੀ ਇਲਾਕਾ ਰਹਿਣ ਵਾਲਾ ਇਲਾਕਾ ਗ੍ਰੀਨ ਜ਼ੋਨ ਹੈ ਸਾਡਾ ਇਸ ਕਰਕੇ ਇਸ ਨੂੰ ਬੰਦ ਕੀਤਾ ਜਾਵੇ। ਅੱਜ ਮੰਗ ਪੱਤਰ ਲੈਣ ਲਈ ਐਮਐਲਏ ਪਹੁੰਚੇ ਸੰ। ਐਮਐਲਏ ਵੀ ਅਸਰ ਹੋਊਗਾ। ਕੀ ਅਸਰ ਤੁਹਾਡੇ ਕੋਈ ਸਰਕਾਰ ਨੇ ਕਰਨਾ ਉਹਨਾਂ ਦੀ ਉਹਨਾਂ ਦੀ ਵੀ ਕੋਈ ਡਿਮਾਂਡਸ ਨੇ ਸਾਡੇ ਨਾਲ ਵੀ ਉਹਨਾਂ ਦਾ ਕੋਈ ਰਿਲੇਸ਼ਨ ਹੈਗਾ ਸਾਡਾ ਉਹਨਾਂ ਨਾਲ ਰਿਲੇਸ਼ਨ ਹੈ ਜੋ ਸਾਡੀ ਨਹੀਂ ਸੁਣਨਗੇ ਫਿਰ ਹੋਰ ਕੀ ਦੀ ਸੁਣਨਗੇ। ਉਹਨਾਂ ਦਾ ਫਰਜ਼ ਬਣਦਾ ਉਹ ਆਪਣੇ ਤੌਰ ਤੇ ਵੀ ਇਹਨੂੰ ਬੰਦ ਕਰਾਉਣ। ਉਹਨਾਂ ਨੇ ਕਿਤੇ ਪਬਲਿਕ ਨਹੀਂ ਚਾਹੀਦੀ। ਪਾਵਲਿਕ ਸੇਫਟੀਆਂ ਚਾਹੀਦੀ ਆ ਸੇਫ ਜ਼ੋਨ ਆ ਜਦੋਂ ਸੇਫ ਜ਼ੋਨ ਦੇ ਵਿੱਚ ਸੇਫ ਜ਼ੋਨ ਵਾਲੀ ਕੋਈ ਇੰਡਸਟਰੀ ਲਾ ਲੈਣ ਅਸੀਂ ਕਿਹੜਾ ਉਹਨਾਂ ਨੂੰ ਕਹਿੰਦੇ ਆ ਸੈਲਰ ਲਾ ਲੈਣਾ ਕੋਈ ਹੋਰ ਇੰਡਸਟਰੀ ਲਾ ਲੈਣ ਜਿਹਦੇ ਵਿੱਚੋਂ ਨਾ ਇਹਨਾਂ ਪੋਲਿਊਸ਼ਨ ਨਾ ਹੋਵੇ ਅਸੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਆ ਕਿ ਵੀ ਨਾ ਲਾਉਣ ਸਾਡੇ ਇੰਡਸਟਰੀ ਲੋਕਾਂ ਦਾ ਰੋਜਗਾਰ ਹੀ ਦੇਣਾ ਕੋਈ ਹੋਰ ਇੰਡਸਟਰੀ ਲਾ ਕੇ ਦੇਣ ਫੀਡ ਫੈਕਟਰੀ ਲਾ ਲੈਣ ਪਿੰਡ ਮੁਸਕਾਬਦ 35 ਦਿਨ ਹੋ ਗਏ ਧਰਨਾ ਚੱਲਦੇ ਨੂੰ ਅੱਜ ਤੱਕ ਹੱਲ ਨਹੀਂ ਹੋਇਆ ਉਹਦਾ ਕੋਈ ਹੁਣ ਲੱਗਦਾ ਵੀ ਅੱਜ ਜਿਹੜੇ ਐਮਐਲਏ ਤੋਂ ਆਏ ਸੀ ਕਰਨਾ ਕੋਈ ਗੱਲ ਦੇਖੋ ਜੀ ਅਸੀਂ ਵੀ ਸਾਡਾ ਹੱਲ ਹੋਣਾ ਚਾਹੀਦਾ ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ ਕਿ ਤੁਹਾਨੂੰ ਵੀ ਨਹੀਂ ਆਪਣੇ ਪੱਕਾ ਧਰਨਾ ਸਾਨੂੰ ਲਾਉਣਾ ਪੈਣਾ ਜੇ ਨਾ ਇਹਨਾਂ ਨੇ ਕੁਝ ਕਰਿਆ ਸਾਨੂੰ ਵੀ ਲਾਉਣਾ ਪੈਣਾ ਦੇਖ ਲਓ ਪਹਿਲਾਂ ਸਰਕਾਰ ਦਾ ਤੁਹਾਨੂੰ ਪਤਾ ਹੀ ਆ ਕੀ ਕੁਝ ਹੋਇਆ ਗਾਹਾਂ ਇਦੋਂ ਵੀ ਗਾਹਾਂ ਜਾਂਦਾ ਰਹੂਗਾ ਫਿਰ ਪਲਾਟ ਲੱਗ ਰਿਹਾ ਇਹ ਗੋਤ ਸੇ ਗੋ ਖੰਨੇ ਹਲਕੇ ਚ ਪੈਂਦਾ ਤੇ ਜਿਹੜਾ ਸੇ ਆ ਸਮਰਾਲੇ ਹਲਕੇ ਚ ਪੈਂਦਾ ਇਹ ਬਿਲਕੁਲ ਉਹਦੇ ਮਤਲਬ ਕਿ ਇੱਕ ਤਰ੍ਹਾਂ ਨਾਲ ਦੋਏ ਹਲਕਿਆਂ ਦੇ ਕਾਮਨ ਜਗ੍ਹਾ ਦੇ ਉੱਤੇ ਜਾਨੀ ਕਿ ਰਕਬਾ ਇਹਦੇ ਚ ਬਹੁਤਾ ਪੈਂਦਾ ਪਿੰਡ ਦਾ ਉੱਥੇ ਸੀਬੀਜੀ ਪਲਾਂਟ ਲੱਗ ਰਹੇ ਆ ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਅਸੀਂ ਇਹ ਪਲਾਂਟ ਹੈ ਜਿਹੜਾ ਇਸ ਏਰੀਆ ਚ ਲੱਗਣ ਨਹੀਂ ਦੇਣਾ ਇਹਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕਿਆਂ 'ਚ ਇਹ ਪਲਾਂਟ ਲੱਗੇ ਹੋਏ ਨੇ ਚਾਹੇ ਗੁੰਹਰਾਲੀ ਦਾ ਪੁੱਤ ਲੱਗਿਆ ਚਾਹੇ ਮੁਸਕਾਬਾਦ ਲੱਗਿਆ ਸਮਰਾਲੇ ਹਲਕੇ 'ਚ ਜਿਹੜੇ ਪੁਰਾਣੇ ਪਹਿਲਾਂ ਪਲਾਂਟ ਲੱਗੇ ਹੋਏ ਨੇ ਵੀ ਉਹਨਾਂ ਕਰਕੇ ਇੱਕ ਤਾਂ ਇਹਨਾਂ ਦੇ ਸਮੈਲ ਹੈ ਜਿਹੜੀ ਇਹਦਾ ਸਮੈਲ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਤੇ ਇੱਕ ਇਹਦੇ ਨਾਲ ਜਿਹੜਾ ਇਹ ਕਹਿੰਦੇ ਵੀ ਜਿਹੜਾ ਪਾਣੀ ਇਹਦੇ ਚੋਂ ਨਿਕਲਦਾ ਉਹ ਪਾਣੀ ਹਜ਼ਾਰ ਦਰਸ ਹੈ ਜੋ ਇਹਨਾਂ ਦਾ ਮੰਨਦਾ ਹੈ ਇਹਨਾਂ ਦੀ ਕਹਿਣਾ ਹੈ ਵੀ ਉਹ ਜਿਹੜਾ ਪਾਣੀ ਹੈ ਉਹਦੇ ਨਾਲ ਭਿਆਨਕ ਬਿਮਾਰੀਆਂ ਲੱਗਣ ਦਾ ਸਾਨੂੰ ਖਦਸ਼ ਹੈ ਔਰ ਇਹਦੇ ਵਿੱਚ ਜਿਹੜਾ ਸਾਡੇ ਖੰਨੇ ਹਲਕੇ ਦੇ ਵਿੱਚ ਪਲਾਂਟ ਲੱਗਿਆ ਹੋਇਆ ਹੈ ਘੁਗਰਾਲੀ ਰਾਜਪੂਤਾਂ ਉਸ ਪਲਾਂਟ ਦੇ ਉੱਤੇ ਧਰਨਾ ਚੱਲਦੇ ਨੂੰ ਅੱਜ ਤਕਰੀਬਨ 35 ਦਿਨ ਹੋ ਗਏ ਮੈਂ ਉਸ ਧਰਨੇ ਦੇ ਉੱਤੇ ਗਿਆ ਸੀਗਾ ਉਹਦੇ ਅਸੀਂ ਉੱਥੇ ਸਾਰੇ ਪੋਲਿਊਸ਼ਨ ਬੋਰਡ ਦੇ ਜਿਹੜੇ ਆਲਾ ਅਫਸਰ ਸੀ ਉਹ ਸਾਰੇ ਸੱਦੇ ਸੀ ਉੱਥੇ ਜਿਹੜਾ ਪਾਣੀ ਸੀ ਉਹਦਾ ਸੈਂਪਲ ਭਰਵਾਇਆ ਗਿਆ ਜਦੋਂ ਉਹਦਾ ਸੈਂਪਲ ਭਰਵਾਇਆ ਗਿਆ ਉਹ ਸੈਂਪਲ ਫੇਲ ਹੋ ਗਿਆ ਪਾਣੀ ਦਾ ਜਿਹਦੇ ਕਰਕੇ ਉਹਨ ਪੋਲਿਊਸ਼ਨ ਬੋਰਡ ਦੁਆਰਾ ਉਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਵੀ ਪਲਾਂਟ ਹੈ ਜਿਹੜਾ ਉਹਨੂੰ ਬੰਦ ਕਰਨ ਦਾ ਨੋਟਿਸ ਜਾਰੀ ਹੋ ਚੁੱਕਿਆ ਔਰ ਉਹ ਬੰਦ ਹੈ ਪਲਾਂਟ ਸੋ ਇਹਨਾਂ ਦਾ ਜਿਹੜਾ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਕਿ ਇਹ ਪਹਿਲਾਂ ਹੀ ਪ੍ਰਕੌਸ਼ਨਰੀ ਮੀਜਰ ਲੈਂਦੇ ਹੋਏ ਇਹ ਪਿੰਡ ਵਾਲੇ ਅੱਜ ਸਾਰੇ ਇਕੱਠੇ ਹੋਏ ਨੇ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ ਔਰ ਇਹ ਕਹਿੰਦੇ ਨੇ ਕਿ ਆਪਾਂ ਇਸ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਪਲਾਂਟ ਹੈ ਲੱਗਣੇ ਨੇ। ਸਾਹਿਬ ਸਾਹਿਬ ਗੱਲ ਕਰੀਏ 40 ਜਿਹੜੀ ਪੰਜਾਬ ਦੇ ਵਿੱਚ 40 ਇਹਦੇ ਨਸਾਂ ਤੋਂ ਪਾਸ ਕਿਤੇ ਕਹਿੰਦੇ ਲੱਗਣ ਜਾ ਰਹੇ ਨੇ। ਤੇ ਜਿਹੜੀ ਸਰਕਾਰ ਸਖਤ ਕਦਮ ਕਿਉਂ ਨਹੀਂ ਚੁੱਕਦੀ? ਸਰਕਾਰ ਵੱਲੋਂ ਇੱਕ ਕਲੀਅਰ ਆਦੇਸ਼ ਨੇ ਜੀ ਕਿ ਇਹ ਦੋ ਕੈਟਾਗਰੀਆਂ ਦੇ ਪਲਾਟ ਨੇ। ਇੱਕ ਕੈਟਾਗਰੀ A ਇੱਕ ਕੈਟਾਗਰੀ B। ਜਿਹੜੀ A ਕੈਟਾਗਰੀ ਦਾ CBG ਪਲਾਟ ਨੇ ਉਹਦੇ 'ਚ ਸਿਰਫ ਤੇ ਸਿਰਫ ਤੁਸੀਂ ਜਿਹੜਾ ਪ੍ਰਾਲੀ ਦੇ ਨਾਲ ਜਿਹੜਾ ਸੁੱਕਿਆ ਮਤਲਬ ਕਿ ਬਾਇਓ ਗੈਸ ਸੁੱਕੀ ਹੁੰਦੀ ਹੈ ਜਿਹੜੇ ਸੁੱਕੀ ਵਰਤ ਸਕਦੇ ਹੋ ਸੁੱਕਾ ਗੋਹਾ ਵਰਤ ਸਕਦੇ ਹੋ ਪਰ ਜਿਹੜੀ ਕੈਟਾਗਰੀ B ਹੈ ਉਹ ਪਲਾਨ ਤੁਸੀਂ ਪਿੰਡਾਂ 'ਚ ਨਹੀਂ ਲਾ ਸਕਦੇ ਉਹ ਜਿਹੜਾ ਪਲਾਨਟ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਏਰੀਆ 'ਚ ਲੱਗ ਸਕਦਾ ਜਿੱਥੇ ਕਿ ਇਹਦੇ ਜਿਹੜਾ ਪਾਣੀ ਹੈ ਉਹਦੇ ਪਾਣੀ ਦਾ ਨਿਕਾਸੀ ਦਾ ਪ੍ਰੋਪਰ ਤਰੀਕਾ ਹੋਵੇ ਉੱਥੇ ਪਾਣੀ ਨੂੰ ਟ੍ਰੀਟ ਕਰਨ ਮੈਂਟ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਉਹ ਟ੍ਰੀਟਮੈਂਟ ਪਲਾਂਟ ਲੱਗੇ ਉਹਨਾਂ ਤੇ ਜਿਹੜਾ ਪਿੱਛੇ ਰੈਜ਼ਿਡੂ ਵਾਟਰ ਹੈ ਉਹਨੂੰ ਚੱਕ ਕੇ ਇੱਕ ਡੰਪਿੰਗ ਸਾਈਟ ਤੱਕ ਲਿਜਾਣ ਵਾਲੀ ਕੰਪਨੀ ਦੇ ਨਾਲ ਐਗਰੀਮੈਂਟ ਹੋਇਆ ਹੋਇਆ। ਸੋ ਇਸ ਕਰਕੇ ਇਹ ਕਰਦੇ ਇਹਦੇ 'ਚ ਇੱਕ ਜਿਹੜੀ ਸਾਡੇ ਏਰੀਆ 'ਚ ਦਿੱਕਤ ਆਈ ਹੈ ਮੈਂ ਤਾਂ ਉਹਦੇ ਬਾਰੇ ਦੱਸ ਸਕਦਾ ਕਿ ਉਹਨਾਂ ਨੇ ਲਾਇਸੈਂਸ ਤਾਂ ਲੈ ਲਿਆ ਕੈਟਾਗਰੀ A ਦਾ ਕਿ ਅਸੀਂ ਉਹਦੇ ਨਾਂ ਤਾਂ ਜ਼ਿੰਦਾ ਵਰਤਾਂਗੇ ਨਾ ਇਹਦੇ ਅਸੀਂ ਇਹਦੀ ਆਪਣੀ ਮੈਲ ਵਰਤਾਂਗੇ ਗੰਨੇ ਦੀ। ਪਰੰਤੂ ਲੈ ਕੇ ਗ੍ਰੀਨ ਕੈਟਾਗਰੀ ਦਾ ਲਾਇਸੈਂਸ ਤੇ ਉੱਥੇ ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ ਉਹ ਕੰਪਨੀ ਵਾਲੇ ਉਹ ਉਹ ਦੂਆ ਰੈਡ ਕੈਟਾਗਰੀ ਮਟੀਰੀਅਲ ਯੂਜ਼ ਕਰ ਰਹੇ ਆ ਜਿਹਦੇ ਕਰਕੇ ਸਾਡੇ ਏਰੀਆ 'ਚ ਪ੍ਰੋਬਲਮ ਆਈ ਹੈ। ਸੋ ਅਸੀਂ ਇਹ ਗੱਲ ਹੈ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਸੀਂ ਇਹ ਨੋਟਿਸ 'ਚ ਵੀ ਲਿਆਤੀ ਔਰ ਜਿਹੜਾ ਅੱਜ ਇਹਨਾਂ ਨੇ ਮੰਗ ਪੱਤਰ ਸਾਾਨੂੰ ਦਿੱਤਾ ਹੈ ਦੋਏ ਐਮਐਲਏ ਸਾਭ ਨੂੰ ਮੈਨੂੰ ਤੇ ਐਮਐਲਏ ਜਗਤਾਰ ਸਿੰਘ ਜੀ ਬਿਆਲਪੁਰਾ ਸਾਹਿਬ ਐਮਐਲਏ ਅਮਨੋ ਨੂੰ ਆਪਣੇ ਸਮਰਾਲੇ ਨੂੰ ਅਸੀਂ ਇਹ ਜਿਹੜਾ ਦੋਏ ਮੰਗ ਪੱਤਰ ਨੇ ਇਹ ਦੋਨੋਂ ਮੰਗ ਪੱਤਰ ਆਸੀਂ ਆਪਣੇ ਇਹਨਾਂ ਦੇ ਨਾਲ ਉਹ ਰਿਕਵੈਸਟ ਲੈਟਰ ਲਾ ਕੇ ਸੀਐਮ ਸਾਹਿਬ ਨੂੰ ਅੱਜ ਦੀ ਅੱਜ ਇਹ ਅਸੀਂ ਭੇਜ ਦੇਾਂਗੇ ਤੇ ਨਾਲ ਅਸੀਂ ਜਿਹੜਾ ਚੀਫ ਸੈਕਟਰੀ ਪੰਜਾਬ ਨੂੰ ਤੇ ਇਦਾਂਗੇ ਉਹ ਡੀਸੀ ਲੁਧਿਆਣਾ ਨੂੰ ਵੀ ਅਸੀਂ ਹਦਾਇਤਾਂ ਭੇਜ ਦਾਂਗੇ ਲੱਗ ਰਹੀ ਹੈ ਮੁਸਕਾਬਾਦੀ ਜੀ ਕੌਂਟੀਨੂਅਸ ਤੇ ਹੋ ਗਿਆ ਲਗਾਤਾਰ ਨੰਨ ਲੱਗੇ ਹੋਟਲਾਂ ਵੀ ਉਹਨਾਂ ਨੇ ਬਾਈਕਟ ਕੀਤਾ ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਹੋਇਆ ਕੀ ਕਹਿਣਾ ਚਾਹੁੰਦੇ ਨੇ ਰੇਲ ਦੇ ਬਾਰੇ ਦੇਖੋ ਮੁਸਕਾਬਾਦ ਬਾਰੇ ਤਾਂ ਤੁਹਾਨੂੰ ਐਮਐਲਏ ਸਮਝਾ ਲਾ ਦ ਸਕਦੇ ਜਿਹੜਾ ਮੇਰੇ ਏਰੀਆ ਦੇ ਵਿੱਚ ਪਲਾਂਟ ਲੱਗਿਆ ਹੋਇਆ ਸੀਗਾ ਆਪਣਾ ਕੰਗਰਾਲੀ ਰਾਜਪੂਤਾ ਵਿਖੇ ਉਸ ਪਲਾਂਟ ਦੇ ਵਿੱਚ ਮੈਂ ਖੁਦ ਕੋਲ ਬੈਠ ਕੇ ਸੈਂਪਲਿੰਗ ਕਰਾਈ ਆ ਔਰ ਸੈਂਪਲਿੰਗ ਕਰਾ ਕੇ ਪੋਲਿਊਸ਼ਨ ਬੋਰਡ ਦੇ ਨੁਮਾਇੰਦੇ ਬੁਲਾਏ ਸੀ ਈਵਨ ਨਨ ਕੇ ਉੱਥੇ ਸਾਰੇ ਜਿਹੜੇ ਪ੍ਰਸ਼ਾਸਨ ਦੇ ਅਫਸਰ ਸੀ ਸਾਰੇ ਸੱਦੇ ਸੀ ਔਰ ਉਹਦੀ ਜਦੋਂ ਅਸੀਂ ਸੈਂਪਲਿੰਗ ਦੀ ਤੌਰ ਤੇ ਸਾਨੂੰ ਹਫਤਾ ਇੱਕ ਵੇਟ ਵੀ ਕਰਨੀ ਪਈ ਸੀ ਇੱਕ ਹਫਤੇ ਬਾਅਦ ਜਦੋਂ ਸੈਂਪਲ ਦੀ ਰਿਪੋਰਟ ਆਈ ਤਾਂ ਉਹ ਰਿਪੋਰਟ ਫੇਲ ਆਈ ਆ ਸੋ ਇਸ ਕਰਕੇ ਅਸੀਂ ਉਹ ਪਲਾਟ ਹੈ ਜਿਹੜਾ ਫੇਲ ਜਿਹੜਾ ਰਿਪੋਰਟ ਵਾਲਾ ਪਲਾਟ ਹੈ ਉਹ ਬਿਲਕੁਲ ਨਹੀਂ ਚੱਲਣ ਦੇ ਆ